ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabichulhachaunka ਤੇ। ਜਦੋਂ ਆਪਾਂ ਪੰਜਾਬੀਆਂ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਆਪਣੇ ਖਾਣ ਪੀਣ ਕਰਕੇ ਦੁਨੀਆ ਵਿੱਚ ਮਸ਼ਹੂਰ ਨੇ, ਤੇ ਪਰ ਜਦੋਂ ਆਪਾਂ ਪੰਜਾਬੀਆਂ ਦੇ ਖਾਣੇ ਦੀ ਗੱਲ ਕਰਦੇ ਹਾਂ ਤੇ ਪੰਜਾਬੀਆਂ ਦਾ ਖਾਣਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਦਾ ਹਰ ਕੋਈ ਪੰਜਾਬੀ ਦੀਵਾਨਾ। ਇਸ ਲਈ ਅੱਜ ਆਪਾਂ ਬਣਾਵਾਂਗੇ ਪੰਜਾਬ ਦੀ ਟਰੈਡੀਸ਼ਨਲ ਰੈਸਪੀ ਸਰ੍ਹੋਂ ਦਾ ਸਾਗ। ਇਸ ਲਈ ਆਪਾਂ ਡੇਢ ਕਿਲੋ ਸਾਗ, ਦੋ ਗੁੱਛੀਆਂ ਪਾਲਕ, ਦੋ ਗੁੱਛੀਆਂ ਬਾਥੂ ਤੇ ਇੱਕ ਗੁੱਛੀ ਆਪਾਂ ਮੇਥੀ ਦੀ ਲਈ ਹੈ। ਇੱਥੇ ਆਪਾਂ ਸਾਰੇ ਸਮਾਨ ਨੂੰ ਸਾਫ਼ ਕਰਕੇ ਤੇ ਧੋ ਕੇ ਰੱਖ ਲਿਆ। ਇੱਥੇ ਆਪਾਂ ਸਾਗ ਨੂੰ ਦਾਤ ਨਾਲ ਕੱਟ ਰਹੇ ਹਾਂ, ਤੁਸੀਂ ਇਹਨੂੰ ਚਾਕੂ ਨਾਲ ਵੀ ਕੱਟ ਸਕਦੇ ਹੋ, ਇੱਕ ਸਾਗ ਕੱਟਣ ਵਾਲੇ ਟੋਕੇ ਨਾਲ ਵੀ ਕੱਟ ਸਕਦੇ ਹੋ। ਤੇ ਸਾਗ ਆਪਾਂ ਕੱਟ ਕੇ ਤਾਂ ਪੂਰੀ ਚੀਰਨੀ ਜਿਵੇਂ ਸਾਗ ਦੀ ਲੈ ਲਈ, ਇਹਨੂੰ ਪੂਰਾ ਨਹੀਂ ਕੱਟਣਾ, ਪਿੱਛੋਂ ਜਿਹੜੇ ਪੱਤੇ ਹੈਗੇ ਨਾ ਸਾਰੇ ਪੱਤੇ ਥੋੜ੍ਹੇ ਰੱਖ ਲੈਣੇ ਆ। ਇਹ ਦੇਖੋ ਪੱਤੇ ਰੱਖਤੇ ਆ। ਹੁਣ ਆਪਾਂ ਦੂਸਰਾ ਕੱਟਦੇ ਹਾਂ। ਸਾਗ ਇੱਥੇ ਆਪਾਂ ਗੋਭੀ ਸਰ੍ਹੋਂ ਦਾ ਲਿਆ ਹੈ। ਜੋ ਦੇਸੀ ਸਰ੍ਹੋਂ ਦਾ ਸਾਗ ਹੁੰਦਾ ਨਾ, ਉਹਦੇ ਵਿੱਚ ਥੋੜ੍ਹੀ ਜਿਹੀ ਕੜੱਤਣ ਰਹਿ ਜਾਂਦੀ ਹੈ ਤੇ ਗੋਭੀ ਸਰ੍ਹੋਂ ਦੇ ਸਾਗ ਵਿੱਚ ਕੜੱਤਣ ਬਿਲਕੁਲ ਨਹੀਂ ਰਹਿੰਦੀ ਤੇ ਬਹੁਤ ਹੀ ਸਵਾਦ ਬਣਦਾ ਸਾਗ। ਇੱਥੇ ਆਪਾਂ ਕੱਟ ਲਿਆ, ਹੁਣ ਆਪਾਂ ਇੱਥੇ ਪਾਲਕ ਕੱਟਣ ਲੱਗੇ ਆ। ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਇੱਥੇ ਸਾਗ ਆਪਾਂ ਟ੍ਰੈਡੀਸ਼ਨਲ ਤਰੀਕੇ ਨਾਲ ਚੁੱਲ੍ਹੇ ਉੱਪਰ ਤੇ ਤੌੜੀ ਵਿੱਚ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਤੌੜੀ ਦੇ ਵਿੱਚ ਇੱਕ ਲੀਟਰ ਪਾਣੀ ਦਾ ਲੈ ਲੈਣਾ, ਪਾਣੀ ਨੂੰ ਰੱਖ ਦੇਵਾਂਗੇ। ਜਦੋਂ ਪਾਣੀ ਗਰਮ ਹੋ ਜਾਊਗਾ ਫਿਰ ਇਹਦੇ ਵਿੱਚ ਆਪਾਂ ਸਾਗ ਨੂੰ ਪਾਵਾਂਗੇ। ਪਾਣੀ ਇੱਥੇ ਹੁਣ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਾਗ ਨੂੰ ਪਾ ਦਿੰਨੇ ਆ। ਸਾਗ ਆਪਾਂ ਪਾ ਕੇ ਚੰਗੀ ਤਰ੍ਹਾਂ ਆਪਾਂ ਦਬਾ ਦਬਾ ਕੇ ਸਾਗ ਨੂੰ ਪਾ ਦੇਵਾਂਗੇ। ਜਿਹੜਾ ਬਾਕੀ ਪਾਲਕ ਤੇ ਬਾਥੂ ਰਹਿ ਜਾਏਗਾ ਉਹ ਆਪਾਂ ਦੁਬਾਰਾ ਜਦੋਂ ਸਾਗ ਥੋੜ੍ਹਾ ਜਿਹਾ ਰਿੱਝ ਕੇ ਤੇ ਥੱਲੇ ਬੈਠ ਜਾਊਗਾ ਤੇ ਫਿਰ ਆਪਾਂ ਸਾਗ ਪਾਲਕ ਤੇ ਬਾਥੂ ਨੂੰ ਆਪਾਂ ਫਿਰ ਇਹਦੇ ਵਿੱਚ ਪਾਵਾਂਗੇ, ਕਿਉਂਕਿ ਜਿਵੇਂ ਜਿਵੇਂ ਸਾਗ ਰਿੱਝੂਗਾ ਤਿਵੇਂ ਤਿਵੇਂ ਇਹ ਪੱਤੇ ਆ ਇਹਨੇ ਥੱਲੇ ਬੈਠ ਜਾਣਾ। ਤੇ ਸਾਗ ਪਾ ਕੇ ਆਪਾਂ ਇਹਨੂੰ ਇੱਕ ਵਾਰੀ ਢੱਕ ਦੇਵਾਂਗੇ ਤੇ ਜਦੋਂ ਥੱਲੇ ਬੈਠ ਗਿਆ ਤੇ ਫਿਰ ਆਪਾਂ ਦੂਸਰਾ ਪਾਵਾਂਗੇ। ਆਹ ਦੇਖੋ ਆਪਾਂ ਚੱਪਣੀ ਦੇ ਦਿੱਤੀ ਉੱਪਰ ਹੁਣ, ਤੇ ਅੱਗ ਇਹਦੇ ਵਿੱਚ ਆਪਾਂ ਤੇਜ਼ ਹੀ ਰੱਖਣੀ ਹੈ। ਸਾਗ ਹੈ ਦੇਖੋ ਆਪਣੇ ਪਾ ਜਿਹੜਾ ਪਹਿਲਾਂ ਸਾਗ ਪਾਇਆ ਸੀ ਉਹ ਸਾਰਾ ਨੀਚੇ ਬੈਠ ਗਿਆ ਰਿੱਝ ਕੇ, ਤੇ ਹੁਣ ਆਪਾਂ ਪਾਲਕ, ਬਾਥੂ ਤੇ ਮੇਥੀ ਜਿਹੜੀ ਸੀ ਉਹ ਸਾਰੀ ਉਹ ਵਿੱਚ ਪਾ ਦੇਵਾਂਗੇ। ਇਹ ਸਾਗ ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ, ਚੁੱਲ੍ਹੇ ਤੇ ਤੇਜ਼ ਅੱਗ ਤੇ ਬਣਾਉਣਾ। ਪਹਿਲਾਂ ਆਪਾਂ ਪੂਰੀ ਫੁੱਲ ਤੇਜ਼ ਅੱਗ ਰੱਖਣੀ ਹੈ, ਕਿਉਂਕਿ ਇਹਨੂੰ ਚਾਰ ਪੰਜ ਘੰਟੇ ਰਝਾਵਾਂਗੇ ਫਿਰ ਹੀ ਸਾਗ ਆਪਣਾ ਪੂਰਾ ਮਲਾਈਦਾਰ ਬਣੂਗਾ। ਇਹ ਦੇਖੋ ਆਪਣੇ ਪਾਲਕ ਬਾਥੂ ਉਹ ਵੀ ਨੀਚੇ ਬਹਿ ਗਿਆ ਤੇ ਸਾਗ ਆਪਣਾ ਦੇਖੋ ਕਿੰਨਾ ਸੋਹਣਾ ਰਿੱਝ ਰਿਹਾ। ਤੇ ਹੁਣ ਇਹਦੇ ਵਿੱਚ ਆਪਾਂ ਤੁਸੀਂ ਆਪਣੇ ਸਵਾਦ ਮੁਤਾਬਕ ਜਿੰਨਾ ਨਮਕ ਪਾਉਣਾ ਪਾ ਸਕਦੇ ਹੋ, ਪਰ ਆਪਾਂ ਇੱਥੇ ਇੱਕ ਚਮਚ ਨਮਕ ਦਾ ਪਾਵਾਂਗੇ।
ਤੇ ਬਾਅਦ ਦੇ ਵਿੱਚ ਥੋੜ੍ਹਾ ਨਮਕ ਆਪਾਂ ਜਦੋਂ ਮਿਰਚ, ਹਰੀ ਮਿਰਚ, ਲਸਣ, ਅਦਰਕ ਕੁੱਟਾਂਗੇ ਉਹਦੇ ਵਿੱਚ ਪਾ ਦੇਵਾਂਗੇ। ਪਾ ਕੇ ਹੁਣ ਆਪਾਂ ਇੱਥੇ ਨਾ ਆਪਾਂ ਇੱਕ ਮੂਲੀ ਲਈ ਹੈ ਵੱਡੀ, ਇਹ ਪਾ ਦੇਵਾਂਗੇ। ਮੂਲੀ ਪਾਉਣ ਦੇ ਨਾਲ ਆਪਾਂ ਨੂੰ ਤੇਜ਼ਾਬੀ ਮਾਦਾ ਬਿਲਕੁਲ ਨਹੀਂ ਬਣਦਾ, ਸਾਗ ਦੀ ਤਸੀਰ ਚੇਂਜ ਹੋ ਜਾਂਦੀ ਹੈ ਮੂਲੀ ਪਾਉਣ ਦੇ ਨਾਲ। ਇਹ ਨਾਲ ਹੀ ਪਾ ਦੇਵਾਂਗੇ, ਨਾਲੇ ਇਹਦੇ ਨਾਲ ਸਾਗ ਬਹੁਤ ਜ਼ਿਆਦਾ ਮਲਾਈਦਾਰ ਬਣਦਾ। ਹੁਣ ਆਪਾਂ ਇੱਥੇ ਘੋਟਣੀ ਲੈ ਕੇ ਤੇ ਇਹਦੇ ਨਾਲ ਚੰਗੀ ਤਰ੍ਹਾਂ ਥੱਲੇ ਪ੍ਰੈਸ ਕਰ ਦੇਵਾਂਗੇ ਨੂੰ ਮੂਲੀ ਨੂੰ, ਕਿ ਸਾਗ ਦੇ ਨਾਲ ਮੂਲੀ ਵੀ ਆਪਣੀ ਚੰਗੀ ਤਰ੍ਹਾਂ ਰਿੱਝ ਜਾਵੇ। ਇਹ ਦੇਖੋ, ਘੋਟ ਥੱਲੇ ਕਰਕੇ ਨਾ ਸਾਰਾ ਹਿਲਾ ਦੇਣਾ, ਨੀਚੇ ਵਾਲਾ ਸਾਗ ਉੱਪਰ ਆ ਜਾਊਗਾ ਤੇ ਉੱਪਰ ਵਾਲਾ ਨੀਚੇ ਚਲਾ ਜਾਊਗਾ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਸਾਗ ਨੂੰ ਤੇ ਇਹਨੂੰ ਰਿੱਝਣ ਦੇਵਾਂਗੇ। ਇੱਥੇ ਆਪਾਂ ਹੁਣ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ, ਇੱਥੇ ਆਪਾਂ ਇੱਕ ਗੱਠੀ ਲਈ ਹੋਈ ਹੈ ਲਸਣ ਦੀ, ਤਕਰੀਬਨ ਪੰਦਰਾਂ ਵੀਹ ਕਲੀਆਂ, ਨਾਲ ਹੀ ਇੱਕ ਇੰਚ ਅਦਰਕ ਦਾ ਟੁਕੜਾ ਲਿਆ, ਚਾਰ ਪੰਜ ਲਾਲ ਮਿਰਚਾਂ ਲਈਆਂ ਨੇ ਤੇ ਚਾਰ ਪੰਜ ਹਰੀਆਂ ਮਿਰਚਾਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੁੰਡੇ 'ਚ ਕੁੱਟ ਕੇ ਤੇ ਸਾਗ ਦੇ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਪਿੱਛੋਂ ਪਾਉਣਾ, ਕਿਉਂਕਿ ਪਿੱਛੋਂ ਪਾਉਣ ਦੇ ਨਾਲ ਨਾ ਸਾਗ ਜਦੋਂ ਅੱਧਾ ਕੁ ਰਿੱਝ ਜਾਂਦਾ ਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਦਾ ਸਾਗ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਇਹ ਦੇਖੋ, ਸਾਰੀਆਂ ਆਪਾਂ ਇੱਦਾਂ ਘੋਟ ਕੇ ਰੱਖ ਲਈਆਂ ਤੇ ਹੁਣ ਆਪਾਂ ਇਹ ਜਿਹੜਾ ਅਦਰਕ, ਲਸਣ ਤੇ ਮਿਰਚਾਂ ਨੇ, ਇਹਨਾਂ ਨੂੰ ਆਪਾਂ ਸਾਗ ਦੇ ਵਿੱਚ ਪਾ ਦੇਵਾਂਗੇ। ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਵੀ ਪਾਇਆ ਸੀ ਮਿਰਚਾਂ ਨੂੰ ਕੁੱਟਣ ਵਾਸਤੇ। ਇਹਨੂੰ ਮਿਲਾ, ਸਾਗ ਆਪਣਾ ਤਕਰੀਬਨ ਅੱਧਾ ਰਿੱਝ ਗਿਆ ਦੇਖੋ, ਤੇ ਹੁਣ ਇਹਨੂੰ ਆਪਾਂ ਹੋਰ ਰਿਝਾਵਾਂਗੇ। ਜੇ ਇਹਦੇ ਵਿੱਚ ਆਪਾਂ ਨੂੰ ਪਾਣੀ ਪਾਉਣ ਦੀ ਜ਼ਰੂਰਤ ਪਈ ਤੇ ਆਪਾਂ ਇੱਥੇ ਪਾਣੀ ਨਾ ਗਰਮ ਕਰਕੇ ਪਾਵਾਂਗੇ ਸਾਗ ਦੇ ਵਿੱਚ, ਕਿਉਂਕਿ ਸਾਗ ਆਪਾਂ ਖੁੱਲ੍ਹਾ ਬਣਾ ਰਹੇ ਹਾਂ ਤੇ ਇਸ ਵਾਸਤੇ ਪਾਣੀ ਨੂੰ ਥੋੜ੍ਹਾ ਜ਼ਿਆਦਾ ਹੀ ਜ਼ਰੂਰਤ ਪੈਂਦੀ ਹੈ। ਤੇ ਪਾਣੀ ਵਿੱਚ ਆਪਾਂ ਇੱਕ ਵਾਰੀ ਪਾ ਵੀ ਦਿੱਤਾ ਸੀ, ਜੇ ਜ਼ਰੂਰਤ ਪਈ ਤੇ ਆਪਾਂ ਹੋਰ ਪਾਵਾਂਗੇ ਪਾਣੀ ਇਹਦੇ ਵਿੱਚ। ਸਾਗ ਆਪਣਾ ਹੁਣ ਇੱਥੇ ਤਿਆਰ ਹੈ। ਇੱਥੇ ਆਪਾਂ ਸੌ ਗ੍ਰਾਮ ਮੱਕੀ ਦਾ ਆਟਾ ਲਵਾਂਗੇ ਤੇ ਉਹ ਮੱਕੀ ਦਾ ਆਟੇ ਦਾ ਆਲਣ ਪਾ ਕੇ ਤੇ ਸਾਗ ਨੂੰ ਆਪਾਂ ਚੰਗੀ ਤਰ੍ਹਾਂ ਘੋਟਾਂਗੇ, ਕਿਉਂਕਿ ਜਿਹੜਾ ਆਲਣ ਉਹ ਸਾਗ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਤੇ ਇੱਥੇ ਸਾਗ ਨੂੰ ਆਪਾਂ ਘੱਟ ਤੋਂ ਘੱਟ ਚਾਰ ਸਾਢੇ ਚਾਰ ਘੰਟੇ ਆਪਾਂ ਰਝਾਇਆ ਫੁੱਲ ਅੱਗ ਤੇ। ਜਿੰਨਾ ਸਾਗ ਜ਼ਿਆਦਾ ਰਿੱਝੂਗਾ ਉਨਾ ਹੀ ਸਾਗ ਜ਼ਿਆਦਾ ਸਵਾਦ ਬਣੂਗਾ। ਸਾਗ ਦੇ ਥੱਲੇ ਅੱਗ ਕਦੇ ਵੀ ਬੁੱਝਣ ਨਹੀਂ ਦੇਣੀ, ਅੱਗ ਚੱਲਦੀ ਹੋਈ ਰੱਖਣੀ ਹੈ। ਇੱਕ ਤਾਂ ਸਾਗ ਜਿੰਨਾ ਜ਼ਿਆਦਾ ਰਿੱਝੂਗਾ ਉਨਾ ਜ਼ਿਆਦਾ ਵਧੀਆ ਸਵਾਦ ਬਣੂਗਾ, ਦੂਜਾ ਜਿੰਨਾ ਜ਼ਿਆਦਾ ਘੋਟਿਆ ਜਾਊਗਾ ਉਨਾ ਹੀ ਜ਼ਿਆਦਾ ਸਾਗ ਸਵਾਦ ਬਣੂ। ਇੱਥੇ ਆਪਾਂ ਸਾਗ ਨੂੰ ਘੋਟ ਕੇ ਤੇ ਚੁੱਲ੍ਹੇ ਦੇ ਉੱਪਰ ਰੱਖ ਕੇ ਤੇ ਦਸ ਮਿੰਟ ਵਾਸਤੇ ਹੋਰ ਪਕਾਵਾਂਗੇ, ਕਿਉਂਕਿ ਆਲਣ ਆਪਾਂ ਕੱਚਾ ਪਾਇਆ ਨਾ ਵਿੱਚ, ਤੇ ਉਹ ਵੀ ਪੱਕ ਜਾਵੇਗਾ ਚੰਗੀ ਤਰ੍ਹਾਂ। ਤੇ ਸਾਗ ਦੇਖੋ ਆਪਣਾ ਕਿੰਨਾ ਸੋਹਣਾ ਮਲਾਈ ਵਰਗਾ ਤਿਆਰ ਹੋ ਗਿਆ। ਇਹ ਸਾਗ ਤੁਸੀਂ ਇਸ ਤਰ੍ਹਾਂ ਮੱਖਣ ਪਾ ਕੇ ਵੀ ਖਾਓਗੇ ਤਾਂ ਬਹੁਤ ਜ਼ਿਆਦਾ ਇਸੇ ਤਰ੍ਹਾਂ ਸਵਾਦ ਲੱਗੂਗਾ, ਪਰ ਆਪਾਂ ਇੱਥੇ ਤੁਹਾਨੂੰ ਤੜਕਾ ਲਗਾ ਕੇ ਵੀ ਪੂਰੀ ਤਰ੍ਹਾਂ ਦੱਸਦੇ ਹਾਂ ਵੀ ਸਾਗ ਨੂੰ ਤੜਕਾ ਕਿਸ ਤਰ੍ਹਾਂ ਲਗਾਉਣਾ ਹੈ।
ਇੱਥੇ ਆਪਾਂ ਤੜਕਾ ਲਾਉਣ ਵਾਸਤੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਇੱਕ ਇੰਚ ਅਦਰਕ ਦਾ ਟੁਕੜਾ ਤੇ ਦੋ ਟਮਾਟਰ ਮੀਡੀਅਮ ਸਾਈਜ਼ ਦੇ, ਇੱਕ ਹਰੀ ਮਿਰਚ, ਸਭ ਨੂੰ ਬਰੀਕ ਕੱਟ ਕੇ ਲੈ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਪੈਨ ਦੇ ਵਿੱਚ ਪਾਵਾਂਗੇ ਚਾਰ ਚਮਚ ਦੇਸੀ ਘਿਓ ਦੇ। ਹਾਂ, ਘਿਓ ਗਰਮ ਹੋ ਗਿਆ ਆਪਣਾ। ਘਿਓ ਗਰਮ ਹੋਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਅਦਰਕ ਪਾਵਾਂਗੇ ਇਹਦੇ ਵਿੱਚ ਬਰੀਕ ਕੱਟਿਆ ਹੋਇਆ, ਤੇ ਅਦਰਕ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਜਦੋਂ ਅਦਰਕ ਹਲਕਾ ਜਿਹਾ ਭੁੰਨਿਆ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਇੱਥੇ ਆਪਾਂ ਹੁਣ ਹਲਕਾ ਜਿਹਾ ਭੁੰਨ ਲੈਣਾ, ਤੇ ਪਿਆਜ਼ ਨੂੰ ਭੁੱਜ ਜਾਣਗੇ ਤਾਂ ਤੇ ਉਹ ਤੋਂ ਆਪਾਂ ਹਲਕਾ ਜਿਹਾ ਕਲਰ ਜਦੋਂ ਚੇਂਜ ਹੋ ਗਿਆ ਤਾਂ ਉਹ ਤੋਂ ਆਣ ਦੇਖੋ ਕਲਰ ਆਪਣੇ ਪਿਆਜ਼ਾਂ ਦਾ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜੋ ਮੀਡੀਅਮ ਸਾਈਜ਼ ਦੇ ਟਮਾਟਰ ਕੱਟੇ ਸੀ ਉਹ ਪਾ ਦੇਣੇ, ਨਾਲ ਹੀ ਆਪਾਂ ਹਰੀ ਮਿਰਚ ਪਾ ਦੇਣੀ। ਪਾ ਕੇ ਤੇ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਮਸਾਲੇ ਦੇ ਮੁਤਾਬਕ। ਨਮਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ, ਨਮਕ ਪਾਉਣ ਦੇ ਨਾਲ ਵੀ ਟਮਾਟਰ ਜਲਦੀ ਸੌਫਟ ਹੋ ਜਾਂਦੇ ਹਨ। ਤੇ ਇਹਨੂੰ ਆਪਾਂ ਹਿਲਾ ਦੇਵਾਂਗੇ ਚੰਗੀ ਤਰ੍ਹਾਂ। ਤੇ ਤੜਕਾ ਆਪਣਾ ਇੱਥੇ ਦੇਖੋ ਕਿੰਨਾ ਸੋਹਣਾ ਭੁੱਜ ਕੇ ਤਿਆਰ ਹੋ ਗਿਆ, ਸਾਰੀਆਂ ਚੀਜ਼ਾਂ ਵਧੀਆ ਭੁੱਜ ਗਈਆਂ। ਤੇ ਹੁਣ ਇਹਦੇ ਵਿੱਚ ਆਪਾਂ ਸਾਗ ਨੂੰ ਪਾ ਦੇਵਾਂਗੇ। ਸਾਗ ਪਾ ਕੇ ਤਾਂ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਸਾਗ ਨੂੰ ਮਿਲਾ ਦੇਵਾਂਗੇ ਤੇ ਸਾਗ ਆਪਣਾ ਇੱਥੇ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਸਾਗ ਨੂੰ ਸਰਵ ਕਰਦੇ ਹਾਂ। ਸਾਗ ਵਿੱਚ ਮੱਖਣ ਪਾ ਕੇ ਤੇ ਮੱਕੀ ਦੀ ਰੋਟੀ ਨਾਲ ਇੰਜੋਏ ਕਰੋ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵੀਡੀਓ ਵੇਖਣ ਲਈ ਧੰਨਵਾਦ।